ਮਿੱਤਰੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਲਓ ਜੀ, ਸਪਰੇਅ ਕਰਾਉਣ ਲੱਗੇ ਆ। ਦੇਖੋ, ਸਟਾਫ ਇਕੱਠਾ ਹੋਇਆ ਵਾ ਤੇ ਦਵਾਈ ਪਾ ਰਹੇ ਆ ਆਪਾਂ ਪੰਪ ਦੇ ਵਿੱਚ। ਡਰੋਨ ਕਹਿੰਦੇ ਨੇ ਇਹਨੂੰ ਜਾਣੀ। ਲਓ ਜੀ ਭਰਾਵੋ, ਦੇਖੋ ਉੜਦਾ ਹੁਣ ਇਹ। ਕਰਤੀ ਟੈਂਕੀ ਫੁੱਲ।
ਹੈਲੀਕਾਪਟਰ।
ਹੈਲੀਕਾਪਟਰ ਸਪਰੇਅ ਹੋ ਰਹੀ ਆਲੂਆਂ ਤੇ। ਆਉਣੇ ਵਾਲੇ 5-4 ਸਾਲਾਂ ਨੂੰ ਜਾਨ ਜ਼ਿਮੀਂਦਾਰ ਭਰਾਵਾਂ ਦੀ ਹੋਰ ਸੁਖਾਲੀ ਹੋ ਜੂਗੀ। ਆ ਦੇਖੋ।
ਜਾਨ ਸੌਖੀ ਹੋ ਜੂ।
ਹਾਂ, ਪਹਿਲਾਂ ਆਏ ਤੀ ਛੋਟੇ ਢੋਲੀਆਂ ਵਾਲੇ ਪੰਪ, ਉਹ ਤੋਂ ਬਾਅਦ ਆ ਗਏ ਵੱਡੇ ਪੰਪ, ਤੇ ਹੁਣ ਟਰੈਕਟਰਾਂ ਵਾਲੇ, ਤੇ ਹੁਣ ਜਹਾਜ਼ ਵਾਲੇ ਵੀ ਆ ਗਏ। ਆ ਲਓ ਜੀ, ਚੱਲਦਾ ਕੰਮ ਕਾਰ ਪਲਾਟ 'ਚ। ਮਿੱਤਰੋ, ਆ ਦੇਖੋ।
ਦਵਾਈ ਦੀ ਨਹੀਂ ਪੈਂਦੀ।
ਹਵਾ ਨਾ ਗਿਰਦੀ ਆ ਥੱਲੇ।
ਪੱਖੇ ਮਾਰਦੇ ਨੇ ਹੇਠਾਂ।
ਲਾ ਰਿਹਾ ਜੀ ਮਿੱਤਰੋ ਫਾਂਟਾਂ, ਦੇਖੋ। 12-13 ਲੀਟਰ ਪਾਣੀ ਲੱਗਦਾ ਜੀ ਕਿੱਲੇ ਦਾ ਸਾਰਾ ਹੀ। ਬਹੁਤ ਬਰੀਕ ਧੂੜ ਹੈ। ਸੱਤ ਅੱਠ ਵੱਟਾਂ ਉਹੀ ਵੱਡੇ ਪੰਪ ਵਾਂਗ ਸਪਰੇਅ ਕਰ ਰਿਹਾ। ਆ ਆਉਂਦਾ। ਆ ਸਾਰੇ ਦੇਖੋ ਕਿਵੇਂ ਪੱਤੇ ਹਿਲਾਤੇ। ਬਹੁਤ ਹਵਾ ਦਾ ਪ੍ਰੈਸ਼ਰ ਹੈ। ਜੇ ਸਰਕਾਰ ਦੇ ਦੇਵੇ ਨਾ ਇਹ ਚੀਜ਼ਾਂ ਕਿਸਾਨ ਭਰਾਵਾਂ ਨੂੰ, ਬਹੁਤ ਜਾਨ ਸੁਖਾਲੀ ਹੋ ਜੂ। ਕੰਟਰੋਲ ਬਾਈ ਦੇ ਹੱਥ ਆ, ਦੇਖੋ। ਰੇਟ ਹੈਗਾ ਕਿੱਲੇ ਦਾ ਇੱਕ 300 ਰੁਪਈਆ। ਰੇਟ ਥੋੜ੍ਹਾ ਜਿਹਾ ਜ਼ਿਆਦੇ ਆ। ਚਲੋ, ਹੈਗਾ ਪੁਰਜਾ ਵੀ ਮਹਿੰਗਾ ਜੀ, 7-8 ਲੱਖ ਰੁਪਈਏ ਦਾ ਇਹ। ਉਹ ਹਿਸਾਬ ਨਾਲ ਤਾਂ ਇਹਨਾਂ ਨੇ ਲੈਣਾ ਹੀ ਆ।
ਲਓ ਜੀ ਮਿੱਤਰੋ, ਕਰੋ ਚੈੱਕ ਆਹ ਪਲਾਟ ਆਪਣੇ ਵਾਲਾ। ਆ ਲਓ, ਕੀ ਕਹਿੰਦਾ ਫਿਰ? ਓਕੇ ਆ ਰਿਪੋਰਟ। ਇਹ ਨਵੇਂ ਸੀਡ ਦੀਆਂ ਨਿਸ਼ਾਨੀਆਂ ਨੇ, ਦੇਖੋ ਐਨ ਪਿਆ ਲਹਿਰਾਂ ਪਹਿਰਾਂ ਮਾਰਦਾ ਪੂਰੀਆਂ। LR ਦਾ ਪਲਾਟ ਆ ਇਹ। ਬਾਕੀ ਪੱਤੇ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਭਰਾ ਨੇ ਸੀਡ ਲੈਣਾ ਤੇ ਫੋਨ ਕਰ ਸਕਦੇ ਹੋ। ਰੇਟ ਹਲੇ ਮਿੱਤਰੋ ਜਿੰਨਾ ਚਿਰ ਪਟਾਈ ਨਹੀਂ ਕਰਦੇ, ਓਨਾ ਚਿਰ ਆਪਾਂ ਕੋਈ ਰੇਟ ਨਹੀਂ ਦੱਸਦੇ। ਰੇਟ ਦੀ ਗੱਲ ਨਾ ਕਰਿਆ ਕਰੋ ਵੀ ਕੀ ਰੇਟ ਹੈ। ਰੇਟ ਟਾਈਮ ਦੀ ਟਾਈਮ। 9914100670 ਤੇ ਕਾਲ ਕਰ ਲਿਓ ਮਿੱਤਰੋ, ਜਿਹੜੇ ਵੀਰਾਂ ਨੇ ਬੀਜ ਲੈਣਾ LR ਦਾ। ਆਹ ਹੈਗੇ ਮੇਥਿਆਂ ਦੇ ਕਿਆਰੇ ਸਾਰੇ। ਤੇ ਗੱਗੀ, ਕੱਖ ਬਹੁਤ ਆ ਉਹ ਵਿੱਚ। ਆਹ ਤੇਰੀ ਜੀਰੀ ਜੀ ਲਿਆਂਦੀ, ਹਲੇ ਬਿਜਾਈ ਓ ਕਰੀ ਆ, ਪਾਇਆ ਤਾਂ ਨਹੀਂ ਕੁਛ? 2.5 ਕਿੱਲੇ ਨੇ, 2.5 ਦੇ 2.5 ਕਿੱਲੇ ਸਬਜ਼ੀ ਦੇ ਹੀ ਨੇ। ਇਹ ਪੱਟ ਕੇ, ਮੇਥੇ ਪੱਟ ਕੇ ਦੋ ਵਾਰ ਹੋ ਗਏ, ਦੋ ਵਾਰ, ਇੱਕ ਵਾਰ ਹੋ ਗਏ, ਇੱਕ ਵਾਰ। ਤੇ ਉਹ ਤੋਂ ਬਾਅਦ ਲਾਉਣੀ ਆ ਮੱਕੀ। ਮੱਕੀ ਲਾਉਣ ਕਰਕੇ ਆਲੂਆਂ ਤੋਂ ਛੁਟਕਾਰਾ ਕੀਤਾ ਤੇ ਸਬਜ਼ੀ ਦੇਣੀ ਆ। ਆ ਤੁਹਾਡੇ ਸਾਹਮਣੇ ਆ ਸਾਰੇ ਜੰਮਿਆ ਇਹ ਵਧੀਆ ਮੇਥੇ। ਤੇ ਆਹ ਪਲਾਟ ਪਹਿਲਾਂ ਬੀਜਿਆ ਸੀ ਇੱਧਰਲਾ, ਆਹ ਇਹ ਸਾਰਾ ਪਹਿਲਾਂ ਬੀਜਿਆ ਹੋਇਆ। ਤਿੰਨ ਸ਼ਿਫਟਾਂ 'ਚ 2.5 ਕਿੱਲਿਆਂ ਦੀ ਬਿਜਾਈ ਕਰੀ ਆ ਤੇ ਚੌਥੀ ਅੱਜ ਕਰੀ ਆ। ਆਹ ਦੇਖੋ, ਕਿਆਰੀਆਂ ਬਣਾ ਕੇ ਸਾਰੇ ਇੱਕ ਸਾਰ ਖੜੇ ਨੇ। ਇਹਨਾਂ 'ਚ ਪਾਉਣਾ ਅੱਜ ਰੇਹ। ਆਹ ਥੋੜੇ ਜਿਹੇ ਸੰਘਣੇ ਨੇ, ਜ਼ਿਆਦੇ ਲੱਗਦੇ। ਵੱਟਾਂ ਤੇ ਲਾਇਆ ਵਾ ਮਟਰ ਇੱਕ ਸਾਈਡ ਖਾਲ ਦੇ ਉੱਤੇ।
ਤੇ ਆਹ ਵੱਟਾਂ ਤੇ ਲੱਗੀ ਹੋਈ ਆ ਮੂਲੀ। ਆ ਪਰਲਾ ਪਲਾਟ ਬੀਜਿਆ ਪਹਿਲਾਂ, ਜਿਹੜਾ ਆਹ ਪਲਾਟ ਆ, ਪੰਜ ਕਿਆਰੇ ਨੇ, ਸਾਈਡ ਤੇ ਨਾਲ ਸਰੋਂ ਆ। ਸਰੋਂ ਥੋੜੀ ਜੀ ਬਿਲਡੀ ਜੰਮੀ ਆ, ਵੈਸੇ ਬਿਲਡੀ ਫਿਰ ਗੰਦਲ ਬਣ ਜੂ ਵਧੀਆ। ਮਿੱਤਰੋ ਲਓ ਜੀ, ਛੋਲੇ ਵੀ ਨਿਕਲਿਆ ਆ, ਦੇਖੋ ਆਹ ਬਰੀਕ ਬਰੀਕ ਸਾਰੇ ਆਪਾਂ ਨੇ ਬੀਜੇ ਦੀ ਜਿਹੜੇ ਜੰਮਿਆ ਏ। ਇੱਕ ਦੋ ਦਿਨ ਚ ਹਰੇ ਬਾਈ ਲੱਗ ਜੂ ਪਲਾਟ ਮਾਰਨ। ਤੇ ਆਹ ਨੇ ਦੂਏ ਆਪਣੇ ਕਾਲੇ, ਆ ਦੇਖੋ ਜੰਮਿਆ ਏ, ਜਿਹੜਾ ਦਾਣਾ ਉੱਤੇ ਪਿਆ ਉਦਾਂ ਹੀ ਪਿਆ ਦੇਖੋ। ਮਸਰੀ ਵੀ ਬੀਜੀ ਹੋਈ ਆਪਾਂ ਨੇ। ਆ ਇੱਧਰਲੀ ਸਾਈਡ ਮਸਰੀ ਹੈ ਤੇ ਉੱਧਰ ਕਾਬਲੀ ਛੋਲੇ ਨੇ ਮੂਹਰਲੇ ਪਾਸੇ ਅੱਗੇ। ਆਹ ਪਲਾਟ ਹੈਗਾ ਸਰੋਂ ਦਾ, ਛਿੱਟਾ ਮਾਰ ਕੇ ਬੀਜੀ ਆ, ਘਰ ਵਾਸਤੇ ਹੋ ਜੂ। ਤੇ ਇਹ ਵੀ ਨਿਕਲਿਆ ਹੀ ਦੋ ਦਿਨ ਤੱਕ ਦੇਖਦੇ ਆ ਕਿੰਨੀ ਕੁ ਜੰਮਦੀ ਆ, ਵੱਧ ਕਿ ਘੱਟ ਪੂਰੀ ਪੂਰੀ। ਆਹ ਦੇਖੋ ਪਤਾ ਲੱਗ ਜੂ, ਹਰੇ ਬਾਈ ਲੱਗ ਗਿਆ ਜਾਂ ਖੇਤ ਮਾਰਨ। ਲਓ ਜੀ ਕਰੋ ਚੈੱਕ ਆਹ ਪਲਾਟ ਦੀ ਵੇਲ, ਕਰੋ ਚੈੱਕ ਪੌਦਿਆਂ ਦੀ ਗਰੋਥ। ਲਓ ਜੀ ਬੇਲ ਐਨ ਵਧੀਆ ਪੂਰੀ ਘੈਂਟ। ਗਰਮੀ ਦੇ ਕਾਰਨ ਪਹਿਲਾਂ ਪਹਿਲਾਂ ਥੋੜਾ ਜਿਹਾ ਹੋਇਆ ਤੀ। ਦੇਖੋ ਆਹ ਸਿਆੜ ਦੇ ਵਿੱਚ ਉੱਥੇ ਤੱਕ ਰੇ ਨਹੀਂ ਪਿਆ, ਲੈਦਾ ਹੀ ਝਾਕਦਾ ਪੀਲੇ ਰੰਗ ਦਾ। ਆਹ ਦੇਖੋ ਗਰਮੀ ਕਾਰਨ ਪਹਿਲਾਂ ਟਾਂਗਾਂ ਟਾਂਗੀਆਂ ਜਿਹੀਆਂ ਹੋ ਗਈਆਂ ਤੀ ਤੇ ਉਹ ਤੋਂ ਬਾਅਦ ਸੈਟਿੰਗ ਹੋ ਗਈ। ਹੁਣ ਐਨ ਤੁਹਾਡੇ ਸਾਹਮਣੇ ਆ ਦੇਖੋ, ਉਹ ਲੱਗੇ ਨੇ ਸਪਰੇਅ ਕਰਨ ਬੰਦੇ ਆਪਣੇ ਇੱਧਰ 3602 ਨਾਲ। ਜਾਂਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ। ਲਓ ਜੀ ਦੇਖੋ ਆਹ ਪਲਾਟ ਵੀ ਐਨ ਪੂਰਾ ਇੱਕ ਸਾਰ ਹੈ। ਜਿੱਦਾਂ ਜਿੱਦਾਂ ਬਿਜਾਈ ਹੋਈ ਆ ਉਦਾਂ ਉਦਾਂ ਵੇਲ ਖੜੀ ਆ ਸਾਰੇ ਪਲਾਟਾਂ ਦੀ। ਕੱਖ ਕੁੱਖ ਤੋਂ ਰਹਿਤ ਸਾਰੇ ਹੀ। ਗੁੱਲੀ ਡੰਡਾ ਦਾ ਚਲੋ ਹੋਣਾ ਕੀ ਆ, ਕਾਫੀ ਟਾਈਮਾਂ ਦਾ ਆਲੂ ਲੱਗਦਾ, 8-9 ਸਾਲ ਹੋ ਗਏ।
ਸਪਰੇਅ ਚੱਲਦੀ ਆ। ਲੱਗਿਆ ਹੋਇਆ, ਈਸ਼ਵਰ ਨੇ ਫੜੀ ਹੋਈ ਆ ਗੰਨ ਤੇ ਮੁਕੇਸ਼ ਨੇ ਪਾਈਪ ਤੇ ਲਲਨ ਬਾਈ ਉਹ ਸਾਹਮਣੇ ਖੜਾ। ਖੰਬੇ ਵਾਲੇ ਪਲਾਟ ਨੂੰ। ਨੇ ਮਿੱਤਰੋ ਦਵਾਈਆਂ ਆਪਾਂ। 5:30 ਦਾ ਹੋ ਗਿਆ ਟਾਈਮ ਤੇ ਪੰਪ ਹੋ ਗਿਆ ਖਾਲੀ ਆ, ਲਾਸਟ ਗੇੜਾ। ਅੱਜ ਪੰਪ ਆ ਛੋਟਾ 500 ਲੀਟਰ ਵਾਲਾ।